ਗਿਆਨ ਧਿਆਨ ਧੁਨ ਜਾਣੀਐ, ਗਿਆਨ ਧਿਆਨ ਧੁਨ ਜਾਣੀਐ, ਅਕਥ ਕਹਾਵੈ ਸੋਏ। ਕਹਿੰਦੇ ਜਿੰਨਾ ਵੀ ਗਿਆਨ ਆ ਸਾਰਾ ਇੱਕ ਧੁਨ ਤੋਂ ਪੈਦਾ ਹੋ ਰਿਹਾ। ਉਹ ਕਿਹੜੀ ਧੁਨ ਆ? ਨਾਦ ਜਿਹਨੂੰ ਕਹਿਤਾ, ਜਿਹਨੂੰ ਨਾਮ ਕਹਿਤਾ। ਤੇ ਉਹ ਹੁਣ ਧੁਨ ਦੇ ਨਾਲ ਪਹਿਲਾਂ ਨੇੜਤਾ ਪੈਦਾ ਕਰਨੀ ਪੈਣੀ ਆ, ਉਹਦੇ ਲਈ ਜਪਣਾ ਪੈਣਾ ਵਾ। ਤੇ ਹੁਣ ਮਹਾਰਾਜ ਕਹਿੰਦੇ ਜਾਸ ਜਪਤ ਸੁਣ ਅਨਹਦ ਧੁਨੈ। ਕਹਿੰਦੇ ਪਹਿਲਾਂ ਤੂੰ ਉਹਨੂੰ ਜਪ, ਜਪ ਕੇ ਤੇ ਪਹਿਲਾਂ ਉਹਨੂੰ ਅੰਦਰੋਂ ਸੁਣ। ਹੁਣ ਵੇਖੋ ਜੇ ਗੁਰੂ ਅੰਗਦ ਪਾਤਸ਼ਾਹ ਨੇ ਸਾਨੂੰ ਦੱਸਿਆ, ਇਹ ਅਕਥ ਦਾ ਭੇਦ ਦਿੱਤਾ। ਕਹਿੰਦੇ ਨਾ ਗੁਰੂ ਅੰਗਦ ਦੀਓ ਨਿਧਾਨ ਅਕਥ ਕਥਾ ਗਿਆਨ ਪੰਚ ਭੂਤ ਵਸ ਕੀਨੇ ਜਮਤ ਨਾ ਤਰਾਸ। ਵੀ ਪੰਜਾਂ ਨੂੰ ਵਸ 'ਚ ਕੀਤਾ ਉਹਨਾਂ ਨੇ, ਹਨਾ। ਜਮਾਂ ਦੇ ਭਉ ਤੋਂ ਉੱਪਰ ਉੱਠੇ ਉਹਨਾਂ ਦੇ ਮਨ। ਤੇ ਉਹਨਾਂ ਨੇ ਕਿੱਦਾਂ ਉਠਾਇਆ ਮਨ ਨੂੰ? ਕਹਿੰਦੇ ਹਰ ਸਤਿਗੁਰ ਨਾਨਕ ਖੇਲ ਰਚਾਇਆ, ਅੰਗਦ ਕੋ ਪ੍ਰਭ ਅਲਖ ਲਖਾਇਆ। ਕਿੱਦਾਂ ਅਲਖ ਲਖਾਇਆ? ਕਹਿੰਦੇ ਪ੍ਰਥਮ ਮਹਿਲ ਹਰ ਨਾਮ ਜਪਾਇਓ, ਪ੍ਰਥਮ ਮਹਿਲ ਹਰ ਨਾਮ ਜਪਾਇਓ, ਪਹਿਲਾਂ ਉਹਨਾਂ ਨੂੰ ਜਪਾਇਆ। ਕਹਿੰਦੇ ਦੁਤੀਏ ਅੰਗਦ ਹਰ ਗੁਣ ਗਾਇਓ, ਫਿਰ ਦੂਸਰੇ ਨੰਬਰ ਤੇ ਉਹਨਾਂ ਨੇ ਹਰੀ ਦੇ ਗੁਣ ਗਾ ਕੇ ਦੱਸਿਆ ਨੂੰ, ਪਹਿਲਾਂ ਜਪਿਆ ਉਹਨਾਂ ਨੇ। ਵੇਖੋ ਜਪਣ ਦੀ ਮਹਾਨਤਾ। ਫਿਰ ਵੇਖੋ ਆਰੰਭਤਾ ਹੀ ਇੱਥੋਂ, ਕਿਉਂਕਿ ਮਹਾਰਾਜ ਕਹਿੰਦੇ ਉਦਮ ਕੀਆ ਕਰਾਇਆ ਆਰੰਭ ਰਚਾਇਆ। ਕਹਿੰਦੇ ਆਰੰਭਤਾ ਕਰ ਲਈ ਅਸੀਂ ਭਗਤੀ ਦੇ ਮਾਰਗ ਤੇ ਆਰੰਭਤਾ ਕੀਤੀ। ਤੇ ਕਿੱਦਾਂ ਕੀਤੀ? ਕਹਿੰਦੇ ਉਦਮ ਕੀਆ ਕਰਾਇਆ ਆਰੰਭ ਰਚਾਇਆ, ਨਾਮ ਜਪੇ ਜਪ ਜੀਵਣਾ ਗੁਰਮੰਤਰ ਦ੍ਰਿੜਾਇਆ। ਬਾਰ-ਬਾਰ ਗੁਰਮੰਤਰ ਦੀ ਗੱਲ ਆਉਂਦੀ ਹੈ। ਹੁਣ ਗੁਰੂ ਸਾਹਿਬਾਂ ਨੇ ਜੋ ਅਸੀਂ ਗੱਲ ਕਰ ਰਹੇ ਸੀ ਦੋ ਗੱਲਾਂ, ਇੱਕ ਤਾਂ ਮਹਾਰਾਜ ਨੇ ਕਿਹਾ ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਬਾਣੀ ਵਿਚਾਰੀਏ ਜੀਓ। ਕਹਿੰਦੇ ਤੇਰੇ ਬਚਨਾਂ ਨੂੰ ਸੰਤਾਂ ਨੇ ਆਧਾਰ ਬਣਾਇਆ, ਬਾਣੀ ਨੂੰ ਵਿਚਾਰ ਕੇ ਦੇਖ ਲਓ। ਨਹੀਂ ਉਹ ਕਹਿੰਦੇ ਬਾਣੀ ਵਿਚਾਰੀਏ ਜੀਓ, ਕਹਿੰਦੇ ਬਾਣੀ ਨੂੰ ਵਿਚਾਰਨਾ ਵਾ। ਤੇ ਅੱਗੇ ਅਗਲੀ ਪੰਕਤੀ ਤੇ ਦੱਸਿਆ, ਕਹਿੰਦੇ ਸਿਮਰਤ ਸਾਸ ਗਰਾਸ, ਕਹਿੰਦੇ ਸਿਮਰਨ ਸਾਸ ਗਰਾਸ ਕਰਨਾ। ਇੱਥੇ ਦੋਵੇਂ ਗੱਲਾਂ ਦਾ ਜ਼ਿਕਰ ਕਰਤਾ। ਗੁਰਬਾਣੀ ਨੂੰ ਕਹਿੰਦੇ ਵਿਚਾਰਨਾ ਵਾ ਤੇ ਸਿਮਰਨ ਜਿਹੜਾ ਵਾ ਕਰਨਾ ਵਾ ਉਹ ਕਰਨਾ ਸਾਸ ਗਰਾਸ। ਜੁਗਤੀ ਵੀ ਦੱਸ ਦਿੱਤੀ ਤੇ ਸਿਮਰਨ ਕਰਨ ਲਈ ਵੀ ਕਹਿਤਾ। ਤੇ ਤੀਸਰੀ ਗੱਲ ਨਾਲ ਹੀ ਨਾਲ ਹੀ ਕਹਿਤੀ ਵੀ ਵਿਸ਼ਵਾਸ ਰੱਖ ਕੇ, ਕਿਉਂਕਿ ਮਨ ਡੋਲਣੇ ਆ। ਹੁਣ ਵੇਖੋ ਜਪਣ ਵਾਲੇ ਵੀ ਜਿਹੜੇ ਆ ਅਨਾੜੀ ਸੰਤਾਂ ਦੇ ਪਿੱਛੇ ਲੱਗ ਕੇ ਪਤਾ ਨਹੀਂ ਕਿਹੜੇ ਕਿਹੜੇ ਕਿਰਿਆ ਕਰਮਾਂ 'ਚ ਪੈ ਜਾਂਦੇ ਨੇ। ਕਹਿੰਦੇ ਸਿਮਰਤ ਸਾਸ ਗਰਾਸ ਪੂਰਨ ਵਿਸ਼ਵਾਸ ਕਿਉ ਮਨੋ ਵਿਸਾਰੀਏ ਜੀ। ਹੁਣ ਵੇਖੋ ਅਸੀਂ ਗੁਰਬਾਣੀ ਪੜ੍ਹਨ ਦੀ ਗੱਲ ਕਰ ਰਹੇ ਸੀ, ਅਸੀਂ ਗੱਲ ਕਰ ਰਹੇ ਸੀ ਵੀ ਜਿਨ੍ਹਾਂ ਨੇ ਉਹ ਅਨਹਦ ਧੁਨ ਤੇ ਧਿਆਨ ਲਾਇਆ ਉਹਨਾਂ ਨੂੰ ਗਿਆਨ ਪ੍ਰਗਟ ਹੋਇਆ, ਫਿਰ ਉਹਨਾਂ ਨੇ ਦੱਸਿਆ ਜੋ ਉਹਨਾਂ ਨੇ ਬਚਨਾਂ ਦੇ ਰਾਹੀਂ ਆਪਣੇ ਰਾਹੀਂ ਸੰਸਾਰ ਦਾ ਮਾਰਗਦਰਸ਼ਨ ਕੀਤਾ, ਉਹ ਬਚਨਾਂ ਨੂੰ ਉਹਨਾਂ ਲਿਖਤੀ ਰੂਪ ਦੇ ਦਿੱਤਾ। ਬਹੁਤ ਸਾਰੇ ਗੁਰਮੁਖ ਹੋਰ ਵੀ ਆਏ ਵੀ ਸਾਡੇ ਬਚਨਾਂ ਨੂੰ ਵੀ ਐਡ ਕਰੋ। ਉਹਨਾਂ ਆਖਿਆ ਦੱਸੋ ਤੁਹਾਡੇ ਕੀ ਬਚਨ ਆ, ਆਪਣੇ ਵਿਚਾਰ ਪ੍ਰਗਟ ਕਰੋ। ਜਦੋਂ ਉਹਨਾਂ ਆਪਣੇ ਵਿਚਾਰ ਪ੍ਰਗਟ ਕੀਤੇ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਹੋਏ, ਕਹਿੰਦੇ ਅਜੇ ਅਧੂਰਾਪਨ। ਤੇ ਅਧੂਰਾਪਨ ਕਦੋਂ ਹੁੰਦਾ ਵਾ? ਜਦੋਂ ਮਾਲਕ ਨਾਲ ਨੇੜਤਾ ਨਹੀਂ ਪੈਦਾ ਕੀਤੀ ਹੁੰਦੀ। ਜਿਨ੍ਹਾਂ ਨੇ ਮਾਲਕ ਨਾਲ ਨੇੜਤਾ ਪੈਦਾ ਕੀਤੀ ਉਹਨਾਂ ਦੀ ਬਾਣੀ ਦਰਜ ਕੀਤੀ ਵੀ ਕਿਹੜੇ ਤਰੀਕੇ ਨਾਲ ਕੀਤੀ, ਫਿਰ ਉਹਨਾਂ ਨੇ ਖੁੱਲ੍ਹ ਕੇ ਦੱਸਿਆ। ਹੁਣ ਸਾਡਾ ਮਕਸਦ ਆ ਪ੍ਰਭੂ ਮਿਲਾਪ, ਵੀ ਗੁਰਬਾਣੀ ਗੁਰੂ ਜੋ ਆ ਸਾਨੂੰ ਰਸਤਾ ਦੱਸਦੇ ਨੇ।
ਇਹ ਸਾਡੇ ਵੱਡੇ ਭਾਗ ਨੇ। ਮਹਾਰਾਜ ਕਹਿੰਦੇ ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਬਹੁਤ ਵੱਡੇ ਭਾਗ ਨੇ ਕਿ ਸਾਨੂੰ ਉਹਨਾਂ ਦੇ ਬਚਨ ਜਿਹੜੇ ਲਿਖਤੀ ਰੂਪ 'ਚ ਦੇ ਦਿੱਤੇ, ਉਹ ਗੁਰਬਾਣੀ ਗੁਰੂ ਦੇ ਰੂਪ ਵਿੱਚ ਅੱਜ ਸਾਡੇ ਨਾਲ ਨੇ, ਅਸੀਂ ਕਦੇ ਹੀ ਪੁੱਛ ਸਕਦੇ ਹਾਂ। ਤੇ ਹੁਣ ਮਹਾਰਾਜ ਕਹਿੰਦੇ ਪਰ ਖੇਡ ਕੀ ਵਰਤ ਗਈ, ਇਹ ਜਿਹੜੇ ਬਚਨਾਂ ਤੋਂ ਜਿਨ੍ਹਾਂ ਤੋਂ ਮਾਰਗਦਰਸ਼ਨ ਲੈਣਾ ਸੀ ਉਹਨੂੰ ਅਸੀਂ ਪੜ੍ਹਨ ਤੱਕ ਸੀਮਿਤ ਹੋ ਗਏ। ਉਹਨੂੰ ਕੀ ਕੀਤਾ, ਪੜ੍ਹਨ ਤੱਕ ਸੀਮਿਤ ਹੋ ਗਏ। ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਗੁਰੂ ਸਾਹਿਬਾਂ ਨੇ ਦੇਖਾ ਦੇਖਿਆ, ਜਿੱਦਾਂ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ, ਮਾਰਗਦਰਸ਼ਨ ਲੈਂਦੇ ਹਾਂ, ਜੀਵਨ ਜਾਂਚ ਲੈਂਦੇ ਹਾਂ ਉਹਨਾਂ ਤੋਂ, ਉਹਨਾਂ ਦੇ ਬਚਨਾਂ ਨੂੰ ਵਿਚਾਰਦੇ ਹਾਂ। ਇਦਾਂ ਹੀ ਪੁਰਾਣਿਆਂ ਸਮਿਆਂ ਦੇ ਵਿੱਚ ਵੀ ਵੇਦ, ਕਤੇਬ, ਕੁਰਾਨ, ਜਿੱਦਾਂ ਜੋ ਵੀ ਗ੍ਰੰਥ ਉਸ ਸਮੇਂ ਮੌਜੂਦ ਸੀ, ਲੋਕੀ ਪੜ੍ਹਦੇ ਸੀ। ਗੁਰੂ ਸਾਹਿਬਾਂ ਨੇ ਜਦੋਂ ਦੇਖਿਆ ਵੀ ਪੜ੍ਹਦੇ ਤਾਂ ਹੈ ਨੇ, ਪਰ ਪੜ੍ਹ ਕੇ ਉਹਨੂੰ ਵਿਚਾਰਦੇ ਨਹੀਂ ਆ, ਉਹ ਜੋ ਮਾਰਗਦਰਸ਼ਨ ਕੀਤਾ ਜਾ ਰਿਹਾ ਗ੍ਰੰਥਾਂ ਦੇ ਰਾਹੀਂ ਉਹਦੇ ਤੇ ਚੱਲ ਨਹੀਂ ਰਹੇ। ਫਿਰ ਉਹਨਾਂ ਨੇ ਉਹਨਾਂ ਨੂੰ ਲਿਖਣਾ ਪਿਆ, ਉਹਨਾਂ ਨੂੰ ਗੁਰਬਾਣੀ ਗੁਰੂ 'ਚ ਲਿਖਣਾ ਪਿਆ। ਉਹੀ ਕੰਮ ਹੁਣ ਸਾਡੇ ਸਿੱਖ ਕਰਨ ਲੱਗ ਪਏ ਆ। ਜਿਹੜੀ ਗੱਲ ਉਹਨਾਂ ਨੇ ਅੱਜ ਤੋਂ ਕੁਝ ਸਮਾਂ ਪਹਿਲਾਂ ਜ਼ਿਕਰ ਕੀਤੀ ਗੁਰਬਾਣੀ ਦੇ ਵਿੱਚ, ਜੋ ਹਾਲਾਤ ਦੇਖੇ, ਉਹੀ ਹਾਲਾਤ ਅੱਜ ਸਾਡੇ ਤੇ ਚੱਲ ਪਏ ਨੇ। ਤੋ ਕੀ ਲਿਖਿਆ ਗੁਰਬਾਣੀ 'ਚ? ਕਹਿੰਦੇ ਵੇਦ ਕਤੇਬ ਸਿਮਰਤ ਸਭ ਸਾਸਤ ਇਨ ਪੜਿਆ ਮੁਕਤ ਨਾ ਹੋਈ। ਇੱਥੇ ਇਹ ਨਹੀਂ ਕਿਹਾ ਤੁਸੀਂ ਪੜ੍ਹਨਾ ਨਹੀਂ ਆ, ਔਰ ਅਸੀਂ ਵੀ ਇਹ ਨਹੀਂ ਕਹਿ ਰਹੇ ਵੀ ਤੁਸੀਂ ਪੜ੍ਹਨਾ ਨਹੀਂ ਆ, ਪੜ੍ਹਨਾ ਵਾ, ਗੁਰਬਾਣੀ ਨੂੰ ਵਿਚਾਰਨਾ ਵਾ, ਕਿਉਂਕਿ ਇਹਦੇ ਤੋਂ ਤਾਂ ਸਾਨੂੰ ਰਸਤਾ ਮਿਲਣਾ। ਤੇ ਮਹਾਰਾਜ ਕਹਿੰਦੇ ਵੇਦ ਕਤੇਬ ਸਿਮਰਤ ਸਭ ਸਾਸਤ ਇਨ ਪੜਿਆ ਮੁਕਤ ਨਾ ਹੋਈ। ਕਹਿੰਦੇ ਏਕ ਅੱਖਰ ਜੋ ਗੁਰਮੁਖ ਜਾਪੇ ਤਿਸ ਕੀ ਨਿਰਮਲ ਸੋਈ। ਤੇ ਅੱਗੇ ਕੀ ਕਹਿੰਦੇ? ਕਹਿੰਦੇ ਖੱਤਰੀ ਬ੍ਰਾਹਮਣ ਸੂਦ ਵੈਸ, ਉਦੋਂ ਚਾਰ ਵਰਨਾਂ 'ਚ ਜ਼ਿਆਦਾ ਜ਼ਿਆਦਾ ਚਾਰ ਵਰਨਾਂ 'ਚ ਸਮਾਜ ਵੰਡਿਆ ਸੀ। ਤੇ ਕਹਿੰਦੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਕਹਿੰਦੇ ਇਹ ਸਾਂਝਾ ਉਪਦੇਸ਼ ਆ। ਕਹਿੰਦੇ ਗੁਰਮੁਖ ਨਾਮ ਜਪੇ, ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮੈਂ। ਇਹ ਕਲਯੁਗ ਚੱਲ ਰਿਹਾ ਨਾ, ਕਿਉਂ ਹੋ ਸਕਦਾ ਬਹੁਤਿਆਂ ਨੂੰ ਲੱਗਦਾ ਭੁਲੇਖਾ ਲੱਗ ਗਿਆ। ਮੈਂ ਤਾਂ ਇੱਥੇ ਜ਼ਿਕਰ ਕੀਤਾ ਵੀ ਕਿਉਂਕਿ ਗੁਰੂ ਸਾਹਿਬ ਕੀ ਕਹਿ ਰਹੇ ਆ, ਅਸੀਂ ਕੀ ਕਰ ਰਹੇ ਆ। ਮੈਂ ਤਾਂ ਪੁੱਛਿਆ ਵੀ ਕਿਤੇ ਮੈਂ ਨਾ ਭੁਲੇਖੇ 'ਚ ਹੋਵਾਂ ਵੀ ਉਹ ਜਿਹੜੇ ਉਲਟਾ ਚੱਲ ਰਹੇ ਗੁਰਬਾਣੀ ਦੇ ਉਹ ਸਹੀ ਹੋਣ, ਹਨਾ। ਤਾਂ ਮੈਂ ਪੁੱਛ ਲਿਆ ਵੀ ਚਲੋ ਸੰਗਤ ਨੂੰ ਪੁੱਛ ਲੈਨੇ। ਕਹਿੰਦੇ ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਕਹਿੰਦੇ ਗੁਰਮੁਖ ਨਾਮ ਜਪਦੇ ਆ, ਉਹ ਘਾਲਣਾ ਘਾਲਦੇ ਆ। ਕਹਿੰਦੇ ਗੁਰਮੁਖ ਘਾਲੇ, ਗੁਰਮੁਖ ਖੱਟੇ, ਗੁਰਮੁਖ ਨਾਮ ਜਪਾਏ। ਤਾਂ ਵੇਖੋ ਗੁਰੂ ਸਾਹਿਬ ਨੇ ਗੁਰਬਾਣੀ 'ਚ ਵੀ ਲਿਖਿਆ, ਕਹਿੰਦੇ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰੈ ਨਾਮ ਜਪਾਵੇ। ਛੱਡ ਦਿੱਤਾ ਅਸੀਂ। ਕਿਉਂ? ਕਿਉਂਕਿ ਅਸੀਂ ਕਹਿੰਦੇ ਪਹਿਲੀ ਗੱਲ ਤੇ ਅੱਜ ਜੋ ਸੰਸਾਰ 'ਚ ਚੱਲ ਰਿਹਾ, ਕਬੀਰ ਕਾਮ ਪਰੇ ਹਰ ਸਿਮਰੀਏ, ਐਸਾ ਸਿਮਰੋ ਨਿਤ, ਕੰਮ ਤੱਕ ਸਵਾਰਥ ਤੱਕ ਬਸ। ਜੋ ਸਾਡਾ ਅਸਲੀ ਮਨੋਰਥ ਆ ਉਹਦੇ ਲਈ ਕੋਈ ਵਿਰਲੇ ਗੁਰਮੁਖ ਨੇ ਜਿਹੜੇ ਚੱਲ ਰਹੇ ਨੇ ਪ੍ਰਭੂ ਮਿਲਾਪ ਦੇ ਲਈ, ਨਹੀਂ ਤੇ ਜ਼ਿਆਦਾਤਰ ਕੰਮ ਤੱਕ ਆ।
ਤ੍ਰੈ ਗੁਣਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਤੇ ਮਹਾਰਾਜ ਕਹਿੰਦੇ ਮੂਰਖ ਅੰਧਲੇ, ਕਹਿੰਦੇ ਅੰਨ੍ਹਿਆ ਉਹ ਮੂਰਖਾ, ਕਹਿੰਦੇ ਮੂਰਖ ਅੰਧਲੇ ਤ੍ਰੈ ਗੁਣ ਸੇਵੈ, ਮਾਇਆ ਕੇ ਵਿਵਹਾਰੀ, ਅੰਦਰ ਕਪਟ ਉਦਰ ਭਰਨ ਕੇ ਤਾਈਂ ਪਾਠ ਪੜ੍ਹੇ ਗਵਾਰੀ। ਤੂੰ ਪਾਠ ਕਰਦਾ ਤੂੰ ਵੀ ਤ੍ਰੈ ਗੁਣਾਂ ਦੇ ਲਈ, ਤ੍ਰੈ ਗੁਣਾਂ ਦੀਆਂ ਮੰਗਾਂ ਦੇ ਬਦਲੇ। ਤੇ ਹੁਣ ਵਿਰਲੇ ਗੁਰਮੁਖ ਜਿਹੜੇ ਨੇ, ਪਹਿਲੀ ਗੱਲ ਤੇ ਸਵਾਰਥ ਦੀ ਭਗਤੀ ਹੋ ਗਈ। ਪ੍ਰਭੂ ਮਿਲਾਪ ਲਈ ਕੋਈ ਵਿਰਲੇ ਹੀ ਜਿਹੜੇ ਆ ਉਹ ਚੱਲ ਰਹੇ ਨੇ। ਜਿਹੜੇ ਪ੍ਰਭੂ ਮਿਲਾਪ ਲਈ ਚੱਲਦੇ ਨੇ, ਜਿਨ੍ਹਾਂ ਦੇ ਅੰਦਰੋਂ ਮਾਲਕ ਨੂੰ ਮਿਲਣ ਦੀ ਤੜਫ ਆ, ਉਹਨਾਂ ਦੀ ਤੇ ਭਾਸ਼ਾ ਫਿਰ ਹੋਰ ਹੀ ਆ ਕੋਈ। ਉਹ ਤੇ ਫਿਰ ਕੀ ਕਹਿੰਦੇ ਆ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਸਾਨੂੰ ਮੁਕਤੀ ਵੀ ਨਹੀਂ ਚਾਹੀਦੀ। ਕਹਿੰਦੇ ਕੀ ਚਾਹੀਦਾ ਤੁਹਾਨੂੰ? ਕਹਿੰਦੇ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਕਹਿੰਦੇ ਪ੍ਰੀਤ ਚਾਹੀਦੀ ਤੇਰੇ ਚਰਨਾਂ ਦੀ। ਇਹ ਕਿੱਦਾਂ ਦਾ ਪਿਆਰ ਆ ਸ਼ਰਤਾਂ ਵਾਲਾ? ਇਹ ਗਿਣਤੀ ਮਿਣਤੀ ਵਾਲਾ ਪਿਆਰ ਕਿੱਥੋਂ ਆ ਗਿਆ? ਪਿਆਰ 'ਚ ਗਿਣਤੀ ਕਿੱਥੋਂ ਆ ਗਈ? ਅਸੀਂ ਆਪਣੇ ਧੀਆਂ ਪੁੱਤਾਂ ਨਾਲ ਪਿਆਰ ਕਰਦੇ ਆਂ, ਪਰਿਵਾਰ ਨਾਲ ਪਿਆਰ ਕਰਦੇ ਆਂ, ਕੀ ਅਸੀਂ ਘੜੀ ਤੇ ਸਮਾਂ ਦੇਖ ਕੇ ਕਰਦੇ ਆਂ? ਬਹੁਤ ਸਾਡੇ ਸਮਾਜ ਦੇ ਵਿੱਚ ਅੱਜ ਗਿਣਤੀਆਂ ਮਿਣਤੀਆਂ ਵਾਲਾ ਪਿਆਰ ਵੀ ਸ਼ੁਰੂ ਹੋ ਚੁੱਕਿਆ। ਕੀ ਇਹ ਗਿਣਤੀ ਵਾਲਾ ਪਿਆਰ ਕਿੱਥੇ ਦੱਸ, ਕਿੱਥੇ ਸਾਨੂੰ ਦੱਸਿਆ ਗਿਆ ਵੀ ਤੁਸੀਂ ਟਾਈਮ ਵੇਖ ਕੇ ਪਿਆਰ ਕਰਨਾ? ਕਦੀ ਅਸੀਂ ਆਪਣੇ ਬੱਚਿਆਂ ਨੂੰ ਕਿਹਾ ਵੀ ਪੰਜ ਮਿੰਟ ਮੇਰੇ ਸਾਹਮਣੇ ਬਹੋ, ਘੜੀ ਦਾ ਟਾਈਮ ਦੇਖ ਕੇ ਮੈਂ ਪੰਜ ਮਿੰਟ ਤੇਰੇ ਨਾਲ ਪਿਆਰ ਕਰਨਾ? ਇਹ ਗਿਣਤੀ ਤੋਂ ਬਾਹਰ ਆ। ਜਿਨ੍ਹਾਂ ਨੇ ਪਿਆਰ ਕੀਤਾ ਉਹਨਾਂ ਨੇ ਸੁੱਕੀਆਂ ਰੋਟੀਆਂ ਵੀ ਖਾ ਕੇ ਐਕਸੈਪਟ ਕਰ ਲਿਆ, ਧਰਤੀ ਤੇ ਵੀ ਸੌਣਾ ਐਕਸੈਪਟ ਕਰ ਲਿਆ। ਮਹਾਰਾਜ ਕਹਿੰਦੇ ਰੂਖੋ ਭੋਜਨ ਭੂਮ ਸੈਨ ਸਖੀ ਪ੍ਰਿਯ ਸੰਗ ਸੂਖ ਬਿਹਾਤ। ਉਹਨਾਂ ਦੀ ਇੱਕੋ ਹੀ ਮੰਗ ਰਹੀ। ਮਹਾਰਾਜ ਨੇ ਤਾਂ ਲਿਖਿਆ ਨਾ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਵ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਪਰ ਮਹਾਰਾਜ ਨੇ ਜਦੋਂ ਹਾਲਤ ਵੇਖੀ ਤੇ ਮਹਾਰਾਜ ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਨਾਮ ਕੋਈ ਜਪਣਾ ਨਹੀਂ ਚਾਹੁੰਦਾ, ਕਹਿੰਦੇ ਸੁੱਖ ਦੀ ਮੰਗ ਹਰ ਇੱਕ ਕਰੀ ਜਾਂਦਾ। ਤੇ ਕਹਿੰਦੇ ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਕਹਿੰਦੇ ਵੇਖ ਲਿਆ ਸਾਰਾ, ਇਹਦੇ ਤੋਂ ਬਿਨਾਂ ਸੁੱਖ ਨਹੀਂ ਮਿਲਣਾ। ਪਰ ਅਸੀਂ ਜੀ ਭੁੱਲ ਗਏ, ਇੱਕ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਨਾਮ ਦੀ ਮਹਿਮਾ ਕਰ ਰਹੇ ਆ। ਤੇ ਉਹ ਜਿਹੜਾ ਨਾਮ ਆ ਜਿਹੜਾ ਸਾਡੀ ਦੇਹੀ ਅੰਦਰ ਮੌਜੂਦ ਆ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ, ਉਹਦੇ ਤੇ ਪਹਿਲੀ ਗੱਲ ਭੁਲੇਖਾ ਪਾ ਦਿੱਤਾ ਗਿਆ। ਬਹੁਤ ਸਾਰੇ ਜੀਵ ਕਹਿੰਦੇ ਜੀ ਅਸੀਂ ਨਾਮ ਲਿਆ। ਜਿਹੜਾ ਨਾਮ ਸਾਡੇ ਅੰਦਰ ਆ ਉਹ ਬਾਹਰੋਂ ਕੌਣ ਦੇ ਦੂਗਾ? ਵੇਖੋ ਜੇ ਸਾਨੂੰ ਇੰਨਾ ਭੁਲੇਖਾ ਵਾ ਤੇ ਸਾਨੂੰ ਇੰਨਾ ਤਾਂ ਪਤਾ ਨਾ, ਮਹਾਰਾਜ ਕਹਿੰਦੇ ਅੱਠੀਂ ਪਹਿਰੀ ਅੱਠ ਖੰਡ ਨੌਵਾਂ ਖੰਡ ਸਰੀਰ, ਤੇ ਇਸ ਵਿੱਚ ਨੌ ਨਿਧ ਨਾਮ ਇੱਕ ਭਾਲੇ ਗੁਣੀ ਗਹੀਰ। ਕਹਿੰਦੇ ਉਹਦੇ ਵਿੱਚ ਵਾ, ਸਰੀਰ ਦੇ ਵਿੱਚ ਵਾ।